ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਇਸ ਮੰਗਲਵਾਰ ਵੀ ਆਪਾਂ ਸਿਹਤ ਦੀ ਗੱਲ ਨੂੰ ਅੱਗੇ ਵਧਾਵਾਂਗੇ। ਅਸੀਂ ਜਦੋਂ ਆਪਣੇ ਖਾਣੇ ਖੁਰਾਕ ਦੀ ਗੱਲ ਕਰਦੇ ਹਾਂ ਤਾਂ ਜ਼ਿਆਦਾ ਸਾਡੇ ਦਿਮਾਗ ਦੇ ਵਿੱਚ ਇਹ ਹੁੰਦਾ ਕਿ ਕੋਈ ਫੈਂਸੀ ਚੀਜ਼ ਹੋਵੇ। ਦਵਾਈ ਬੂਟੀ ਤੇ ਮਜਬੂਰੀ ਦੇ ਵਿੱਚ ਆਪਾਂ ਜਿੰਨੇ ਮਰਜ਼ੀ ਪੈਸੇ ਲਾ ਦਈਏ, ਉਹਦਾ ਸਾਨੂੰ ਮਤਲਬ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ, ਮਤਲਬ ਪੈਂਦਾ ਫਰਕ, ਬਟ ਉਹ ਮਜਬੂਰੀ ਨੂੰ ਲਾਉਂਦੇ ਹਾਂ ਅਸੀਂ। ਪਰ ਜਿਹੜਾ ਸਾਡਾ ਨਾਰਮਲ ਖਾਣਾ, ਜਿਹੜਾ ਸਾਡਾ ਪ੍ਰਾਚੀਨ, ਜਿਹੜਾ ਸਾਡਾ ਏਂਸ਼ੀਐਂਟ ਪੰਜਾਬੀ ਖਾਣਾ ਹੈ, ਉਹਨੂੰ ਅਸੀਂ ਉਨੀ ਅਹਿਮੀਅਤ ਨਹੀਂ ਦਿੰਦੇ। ਉਹਨੂੰ ਬਸ ਵਿਗੜੇ ਹੋਏ ਰੂਪ ਦੇ ਵਿੱਚ ਜਿਹੜਾ ਅਸੀਂ ਉਹਦੇ 'ਤੇ ਹੀ ਸੇਵਨ ਕਰਦੇ ਹਾਂ, ਆਲੂ ਦੇ ਪਰਾਂਠੇ ਅਤੇ ਜਲੇਬੀਆਂ। ਜਿਹੜਾ ਐਕਚੁਅਲ ਉਹਦਾ ਇਨਗਰੀਡੀਐਂਟ ਹੈ, ਜਿਹੜਾ ਐਕਚੁਅਲ ਉਹਦੇ ਤੱਤ ਹੈ, ਉਹਦੇ 'ਤੇ ਸਾਡਾ ਬਿਲਕੁਲ ਧਿਆਨ ਨਹੀਂ ਹੈ। ਅਸੀਂ ਵਿਸਰ ਗਏ ਉਹ ਸਾਰੇ ਖਾਣੇ ਦੀ ਅਹਿਮੀਅਤ ਨੂੰ। ਅਸੀਂ ਸਹੂਲਤ ਦੇ ਚੱਕਰ 'ਚ ਪੈ ਗਏ, ਸੌਖਾ ਹੋ ਜੇ, ਸਸਤਾ ਹੋ ਜੇ। ਮਤਲਬ ਮਹੀਨੇ ਦਾ ਅਸੀਂ ਹਜ਼ਾਰ ਪੰਜ ਸੌ ਰੁਪਈਆ ਵੀ ਆਪਣੇ ਖਾਣੇ 'ਤੇ ਖਰਚਣ ਤੋਂ ਪਹਿਲਾਂ ਸ਼ਾਇਦ ਦਸ ਵਾਰੀ ਸੋਚਦੇ ਹਾਂ। ਟਮਾਟਰ ਮਿਲ ਜੇ ਸਸਤਾ, ਪਿਆਜ਼ ਮਿਲ ਜੇ ਸਸਤਾ, ਲਸਣ ਪਾਈਏ ਨਾ ਪਾਈਏ, ਕਿਉਂ ਪਾਈਏ, ਕਿਵੇਂ ਪਾਈਏ, ਮਸਾਲੇ ਕਿਹੜੇ ਪਾਈਏ, ਕਦੋਂ ਪਾਈਏ, ਇਹ ਸਾਰੀਆਂ ਚੀਜ਼ਾਂ ਬਹੁਤ ਬਹੁਤ ਪਿੱਛੇ ਛੁੱਟ ਗਈਆਂ। ਜਦ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਸਾਡਾ ਸਿਹਤ ਨਾਲ ਜੁੜਿਆ ਹੋਇਆ ਸੰਬੰਧ ਹੈ, ਉਹ ਸਾਡੇ ਰੋਜ਼ਮਰਰਾ ਦੇ ਡੇਲੀ ਖਾਣੇ ਦਾ ਹੈ, ਜਿਹੜਾ ਕਿ ਇੱਕ ਬਹੁਤ ਮਿਹਨਤ ਵਾਲਾ ਔਰ ਬਹੁਤ ਪਿਆਰ ਨਾਲ ਬਣਾਏ ਜਾਣ ਵਾਲਾ ਔਰ ਬਹੁਤ ਸਮਝਦਾਰੀ ਦੇ ਨਾਲ ਬਣਾਏ ਜਾਣ ਵਾਲੀ ਚੀਜ਼ ਸੀਗੀ, ਜਿਹਨੂੰ ਅਸੀਂ ਬਿਲਕੁਲ ਹੀ ਰੋਲਤਾ। ਅੱਜ ਸਾਡੇ ਘਰ ਦੇ ਵਿੱਚ ਮਾਈਆਂ ਖਾਣਾ ਬਣਾਉਂਦੀਆਂ ਨੇ, ਹਾਊਸ ਹੈਲਪ ਖਾਣਾ ਬਣਾਉਂਦੀਆਂ ਨੇ, ਠੀਕ ਹੈ, ਉਹ ਵੀ ਜਿਵੇਂ ਵੀ ਬਣਾਉਂਦੀਆਂ ਨੇ, ਜਿੰਨੀ ਮਰਜ਼ੀ ਕੋਈ ਐਕਸਪਰਟ ਹੋਵੇ, ਤੁੱਕਾ ਤਾਂ ਤੁੱਕਾ ਹੀ ਹੁੰਦਾ, ਕਦੀ ਲੱਗ ਗਿਆ ਕਦੀ ਨਹੀਂ ਲੱਗ ਗਿਆ। ਤੋ ਸਾਨੂੰ ਬੇਸਿਕਲੀ ਇਹ ਸਮਝਣਾ ਚਾਹੀਦਾ ਕਿ ਜੇ ਸਾਡੀ ਖੁਰਾਕ ਹੀ ਸਹੀ ਹੋਵੇ, ਬੇਸਿਕ ਖੁਰਾਕ ਜਿਹਨੂੰ ਬਿਲਕੁਲ ਅਹਿਮੀਅਤ ਨਹੀਂ ਅਸੀਂ ਦਿੰਦੇ, ਤਾਂ ਮੈਂ ਤੁਹਾਨੂੰ ਇਹ ਦਾਅਵਾ ਕਰਦਾ ਕਿ ਬਹੁਤ ਸਾਰੇ ਰੋਗ ਤਾਂ ਤੁਹਾਨੂੰ ਲੱਗਣਗੇ ਨਹੀਂ। ਜੇ ਤੁਹਾਨੂੰ ਬਹੁਤ ਸਾਰੇ ਰੋਗ ਲੱਗੇ ਹੋਏ ਨੇ, ਸਿੰਪਲ ਖਾਣੇ ਦੇ ਉੱਤੇ ਫੋਕਸ ਕਰਕੇ, ਸਿੰਪਲ ਖਾਣੇ ਦੇ ਉੱਤੇ, ਪੰਜਾਬੀ ਪ੍ਰਾਚੀਨ ਜਿਹੜਾ ਸਾਡਾ ਖਾਣਾ ਹੈ ਉਹਦੇ ਤੇ ਜੇ ਸਿਰਫ ਅਸੀਂ ਫੋਕਸ ਕਰ ਲਈਏ, ਤਾਂ ਤੁਸੀਂ ਇਹ ਦੇਖੋਗੇ ਕਿ ਤੁਸੀਂ ਬਹੁਤ ਸਾਰੇ ਜਿਹੜੇ ਰੋਗ ਤੁਹਾਨੂੰ ਹੁਣ ਵੀ ਲੱਗੇ ਨੇ, ਉਹਨਾਂ ਚੋਂ ਵੀ ਬਾਹਰ ਨਿਕਲਣ ਦੇ ਵਿੱਚ ਤੁਹਾਡੀ ਬਹੁਤ ਮਦਦ ਕਰੂਗਾ ਖਾਣਾ। ਤੁਸੀਂ ਅਸੀਂ ਇਸ ਚੀਜ਼ ਨੂੰ ਸਮਝੀਏ ਕਿ ਉਹ ਜਿਹੜੇ ਇਨਗਰੀਡੀਐਂਟ ਹੈ, ਜਿਹੜੇ ਉਹਦੇ ਵਿੱਚ ਪੈਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀ ਅਹਿਮੀਅਤ ਕੀ ਹੈ। ਜ਼ਰੂਰੀ ਨਹੀਂ ਕਿ ਜਦੋਂ ਤੁਸੀਂ ਕੋਈ ਚੀਜ਼ ਨੂੰ ਜ਼ਿਆਦਾ ਕਰ ਲਓ ਉਦੋਂ ਹੀ ਠੀਕ ਹੈ, ਬਲਕਿ ਅਤੀ ਵੀ ਤੁਹਾਨੂੰ ਨੁਕਸਾਨ ਦਿੰਦੀ ਹੈ। ਮੈਂ ਆਪਣੀ ਜਿੰਨੀਆਂ ਵੀ ਪ੍ਰੋਬਲਮਸ ਨੇ ਉਹਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਬਹੁਤ ਕੁਝ ਕਰਿਆ, ਲੇਕਿਨ ਉਹਦੇ ਚੋਂ ਮੇਜਰ ਜਿਹੜਾ ਰੋਲ ਰਿਹਾ ਉਹ ਨਾਰਮਲ ਖਾਣੇ ਦਾ ਰਿਹਾ। ਨਾਰਮਲ, ਕਿਉਂਕਿ ਲਗਾਤਾਰ ਤਾਂ ਉਹੀ ਖਾਣਾ ਹੈ ਤੁਸੀਂ, ਉਹਨੂੰ ਜੇ ਤੁਸੀਂ ਸਮਝ ਕੇ ਬਣਾ ਲੈਂਦੇ ਹੋ, ਉਹਨੂੰ ਸਮਝ ਕੇ ਜੇ ਤੁਸੀਂ ਖਾ ਲੈਂਦੇ ਹੋ, ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਕਰਦਾ ਕਿ ਤੁਸੀਂ ਪਹਿਲਾਂ ਆਪਣੇ blood ਟੈਸਟ ਕਰਾ ਲਓ ਔਰ ਬਾਅਦ ਦੇ ਵਿੱਚ ਆਪਣੇ ਰਿਪੋਰਟਾਂ ਕਰਾ ਲਓ, ਤੁਹਾਨੂੰ ਡੈਫੀਨੇਟਲੀ ਉਹਦੇ ਵਿੱਚ ਬਹੁਤ ਇੰਪਰੂਵਮੈਂਟ ਮਿਲੂਗੀ। ਅੱਜ ਆਪਾਂ ਗੱਲ ਕਰਾਂਗੇ ਹਲਦੀ ਦੀ। ਹਲਦੀ ਜਿਹੜੀ ਹੈ ਇਹ ਬਹੁਤ ਜ਼ਬਰਦਸਤ ਔਸ਼ਧੀ ਹੈ, ਹਰ ਬਿਮਾਰੀ ਦੇ ਵਿੱਚ ਇਹ ਕਾਰਗਰ ਹੈ, ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦੀ ਹੈ। ਅੱਜ ਆਪਾਂ ਇਹਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਜੋਕੀ ਸਾਇੰਸ ਦੀ ਇਹਦੇ ਬਾਰੇ ਜਿਹੜੀ ਖੋਜ ਪੜਤਾਲ ਹੋਈ ਹੈ ਉਹਦੇ ਉਹਦੇ ਕੀ ਰਿਜ਼ਲਟ ਨੇ, ਲੇਕਿਨ ਇਹ ਹਲਦੀ ਕਿਸ ਤਰ੍ਹਾਂ ਖਾਣੀ ਹੈ ਬਹੁਤ ਜ਼ਰੂਰੀ ਹੈ। ਜੇ ਅਸੀਂ ਇਹਨੂੰ ਸਹੀ ਢੰਗ ਨਾਲ ਨਹੀਂ ਇਸਤੇਮਾਲ ਕਰਦੇ ਤੇ ਇਹਨੂੰ ਜੇ ਜ਼ਿਆਦਾ ਸੇਵਨ ਕਰਦੇ ਆ, ਉਹਦੇ ਉਹਦੇ ਸਾਨੂੰ ਨੁਕਸਾਨ ਵੀ ਬਹੁਤ ਜ਼ਿਆਦਾ ਨੇ। ਅੱਜ ਆਪਾਂ ਡਿਟੇਲ ਦੇ ਵਿੱਚ ਚਰਚਾ ਕਰਾਂਗੇ ਕਿ ਇਹ ਜਿਹੜੀ ਹਲਦੀ ਹੈ ਇਹਨੂੰ ਕਿਵੇਂ, ਕਦੋਂ ਔਰ ਕਿਸ ਤਰ੍ਹਾਂ ਸਾਨੂੰ ਖਾਣਾ ਚਾਹੀਦਾ। ਹਲਦੀ ਦੇ ਵਿੱਚ ਹਲਦੀ ਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਕਰਕਿਊਮਿਨ। ਇਹਦੇ ਵਿੱਚ ਇੱਕ ਚੀਜ਼ ਹੁੰਦੀ ਹੈ, ਜਿਹੜਾ ਕਰਕਿਊਮਿਨ ਹੈ ਉਹੀ ਹਲਦੀ ਦੇ ਸਾਰੇ ਗੁਣਾਂ ਲਈ ਜ਼ਿੰਮੇਵਾਰ ਹੈ। ਲੇਕਿਨ ਜਿਹੜਾ ਕਰਕਿਊਮਿਨ ਹੈ ਨਾ, ਇਹ ਸਿਰਫ ਤਿੰਨ ਪਰਸੈਂਟ ਹੁੰਦਾ ਪੂਰੀ ਹਲਦੀ ਦੇ ਵਿੱਚ, ਤੇ ਇਹ ਸਾਡਾ ਜਿਹੜਾ ਸਰੀਰ ਦੇ ਵਿੱਚ ਅਬਜ਼ੌਰਬ ਬੜਾ ਘੱਟ ਹੁੰਦਾ, ਤਿੰਨ ਪਰਸੈਂਟ ਚੋਂ ਵੀ ਬਹੁਤ ਘੱਟ ਅਬਜ਼ੌਰਬ ਹੁੰਦਾ। ਲੇਕਿਨ ਇੱਕ ਇਹੋ ਜਿਹੀ ਚੀਜ਼ ਹੈ ਸਾਡੀ ਰਸੋਈ ਦੇ ਵਿੱਚ ਜਿਹੜੀ ਇਹਦੀ ਅਬਜ਼ੌਰਪਸ਼ਨ ਹੈ, ਜਿਹੜਾ ਇਹ ਸੋਕਦਾ ਸਾਡਾ ਸਰੀਰ ਕਰਕਿਊਮਿਨ ਨੂੰ, ਉਹਨੂੰ ਵਧਾ ਦਿੰਦਾ। ਉਹ ਕੀ ਹੈ? ਉਹ ਹੈ ਕਾਲੀ ਮਿਰਚ। ਕਾਲੀ ਮਿਰਚ ਦੇ ਵਿੱਚ ਪੈਪਰੀਨ ਹੁੰਦਾ ਤੇ ਪੈਪਰਿਨ ਦੇ ਨਾਲ ਕਰਕਿਊਮਿਨ ਦੀ ਜਿਹੜੀ ਅਬਜ਼ੌਰਪਸ਼ਨ ਹੈ ਉਹ ਬਹੁਤ ਕਈ ਕਈ ਗੁਣਾ ਵੱਧ ਜਾਂਦੀ ਹੈ। ਤੋ ਜੇ ਤੁਸੀਂ ਹਲਦੀ ਦੇ ਨਾਲ ਵਿੱਚ ਕਾਲੀ ਮਿਰਚ ਦੇ ਐਡ ਨਹੀਂ ਕਰਦੇ ਤਾਂ ਹਲਦੀ ਦੇ ਜਿਹੜੇ ਫਾਇਦੇ ਹੋਣ ਵਾਲੇ ਨੇ ਉਹ ਕਈ ਗੁਣਾ ਘਟ ਜਾਂਦੇ ਨੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਕਰਕਿਊਮਿਨ ਅਬਜ਼ੌਰਬ ਹੋਵੇ ਤਾਂ ਕਾਲੀ ਮਿਰਚ ਬਹੁਤ ਜ਼ਰੂਰੀ ਹੈ ਇਹਦੇ ਵਿੱਚ ਪਾਉਣਾ। ਇੱਕ ਹੁਣ ਵਿਦੇਸ਼ਾਂ ਦੇ ਵਿੱਚ ਕਰਕਿਊਮਿਨ ਐਕਸਟ੍ਰੈਕਟ ਮਿਲਦਾ, ਉਹ ਕਰਕਿਊਮਿਨ ਕੱਢਦੇ ਨੇ, ਪਰ ਸਾਡੇ ਤਾਂ ਇੱਥੇ ਅਸੀਂ ਬਚਪਨ ਤੋਂ ਪ੍ਰਾਚੀਨ ਟਾਈਮ ਤੋਂ ਹੀ ਹਲਦੀ ਅਸੀਂ ਖਾਂਦੇ ਰਹੇ ਹਾਂ ਔਰ ਬੜੇ ਢੰਗ ਨਾਲ ਹਲਦੀ ਖਾਂਦੇ ਰਹੇ ਹਾਂ। ਔਰ ਇੱਕ ਚੀਜ਼ ਹੋਰ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜਾ ਕਰਕਿਊਮਿਨ ਹੈ ਇਹ ਫੈਟ ਸੋਲੂਬਲ ਹੈ। ਜਿਵੇਂ ਪੇਂਟ ਥਿਨਰ ਦੇ ਵਿੱਚ ਘੁਲਦਾ, ਪਾਣੀ ਦੇ ਵਿੱਚ ਨਹੀਂ ਘੁਲਦਾ, ਉਸੇ ਤਰ੍ਹਾਂ ਕਰਕਿਊਮਿਨ ਵਾਲਾ ਉਹ ਫੈਟ ਸੋਲੂਬਲ ਹੈ। ਤੋ ਜਦੋਂ ਵੀ ਤੁਸੀਂ ਹਲਦੀ ਦਾ ਮੈਕਸਿਮਮ ਬੈਨੀਫਿਟ ਲੈਣਾ ਤਾਂ ਇਹ ਉਹਦੇ ਵਿੱਚ ਤੇਲ ਜਾਂ ਘਿਓ ਕੋਈ ਨਾ ਕੋਈ ਉਹ ਹੋਊਗਾ, ਤਾਂ ਇਹਦਾ ਮੈਕਸਿਮਮ ਬੈਨੀਫਿਟ ਤੁਹਾਨੂੰ ਇਹਦਾ ਮਿਲੂਗਾ। ਔਰ ਹਲਦੀ ਜਿਵੇਂ ਅਸੀਂ ਜਾਣਦੇ ਹਾਂ ਐਂਟੀ ਇਨਫਲੇਮੇਟਰੀ ਹੈ, ਸੋਜਾ ਘਟਾਉਂਦੀ ਹੈ, ਹੈ ਨਾ।
ਤੇ ਜਿਹੜਾ ਜਦੋਂ ਬਚਪਨ ਦੇ ਵਿੱਚ ਕਿਤੇ ਕਿਸੇ ਨੂੰ ਸੱਟ ਵੱਜਦੀ ਹੈ ਜਾਂ ਹੁਣ ਵੀ ਕਿਸੇ ਨੂੰ ਸੱਟ ਵੱਜ ਜਾਂਦੀ ਹੈ, ਤਾਂ ਦੁੱਧ ਦੇ ਵਿੱਚ ਹਲਦੀ ਪਾ ਕੇ ਉਹਨੂੰ ਦੇ ਦਿੰਦੇ ਆ, ਉਹਦੇ ਨਾਲ ਸੋਜਾ ਵੀ ਉਹਦਾ ਘੱਟ ਜੂਗਾ। ਲੇਕਿਨ ਇਹ ਸੱਟ ਦੇ ਨਾਲ ਜਿਹੜਾ ਤੁਹਾਡੇ ਸੋਜਨ ਹੁੰਦੀ ਹੈ, ਇਹ ਸੋਜਨ ਤਾਂ ਚਲੋ ਬਾਹਰ ਦੀ ਸੋਜਨ ਹੈ। ਕੀ ਤੁਹਾਨੂੰ ਪਤਾ ਕਿ ਜਿਹੜਾ heart ਅਟੈਕ ਹੈ ਜਾਂ ਅਲਜ਼ਾਈਮਰ ਹੈ, ਜਿਹਦੇ 'ਚ ਤੁਹਾਡੀ ਯਾਦਾਸ਼ਤ ਚਲੀ ਜਾਂਦੀ ਹੈ, ਜਾਂ ਹੋਰ ਕੈਂਸਰ ਜਾਂ ਜਿੰਨੀਆਂ ਵੀ ਬਿਮਾਰੀਆਂ ਨੇ, ਇਹਦਾ ਮੁੱਖ ਕਾਰਨ ਜਿਹੜਾ ਹੈਗਾ, ਉਹ ਕਾਰਨ ਇਹ ਹੈ ਕਿ ਤੁਹਾਡੇ ਅੰਦਰੂਨੀ ਅੰਗਾਂ ਦੇ ਵਿੱਚ ਸੋਜਾ ਆ ਜਾਂਦਾ। ਔਰ ਚਾਹੇ diabetes ਹੈ, ਚਾਹੇ ਕੋਈ ਬਿਮਾਰੀਆਂ, ਅੰਦਰ ਦੀ ਇਨਫਲੇਮੇਸ਼ਨ ਜਿਹੜੀ ਹੈ ਉਹ ਸਭ ਤੋਂ ਬੜਾ ਕਾਰਨ ਹੈ, ਬਿਮਾਰੀਆਂ ਦੀ ਜੜ੍ਹ ਹੈ ਸਾਰੀਆਂ ਬਿਮਾਰੀਆਂ ਦੀ। ਔਰ ਇਨਫਲੇਮੇਸ਼ਨ ਨੂੰ ਘਟਾਉਣ ਵਾਸਤੇ ਇਹ ਸਭ ਤੋਂ ਬੜਾ ਰੋਲ ਪਲੇ ਕਰਦੀ ਹੈ ਹਲਦੀ। ਇੱਕ ਤਾਂ ਐਕਿਊਟ ਹੁੰਦੀ ਹੈ ਜਿਹੜੀ ਉਦੋਂ ਹੁੰਦੀ ਹੈ ਜਿਹੜੀ ਤੁਹਾਡੀ ਸੂਜਨ ਹੈ ਉਸੇ ਵੇਲੇ ਹੋਈ। ਇੱਕ ਕ੍ਰੋਨਿਕ ਸੋਜਨ ਹੁੰਦੀ ਹੈ ਜਿਹੜੀ ਕਿ ਮਤਲਬ ਬਹੁਤ ਪੁਰਾਣੀ ਜਿਹੜੀ ਹੈ, ਜਿਹੜੀ ਜਾਂਦੀ ਨਹੀਂ। ਤੇ ਜਿਹੜੀ ਕ੍ਰੋਨਿਕ ਸੋਜਨ ਹੈ ਉਹਨੂੰ ਘਟਾਉਣ ਵਾਸਤੇ ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਕਰਕਿਊਮਿਨ ਕਰਦਾ, ਤੁਹਾਡੀ ਹਲਦੀ ਕਰਦੀ ਹੈ। ਤਾਂ ਹਲਦੀ ਰੋਜ਼ ਤੁਹਾਨੂੰ ਮਤਲਬ ਸੇਵਨ ਹੋਣਾ ਚਾਹੀਦਾ, ਲੇਕਿਨ ਥੋੜਾ ਥੋੜਾ ਘਿਓ ਦੇ ਨਾਲ, ਕਾਲੀ ਮਿਰਚ ਦੇ ਨਾਲ ਪ੍ਰੋਪਰ ਭੁੰਨਿਆ ਹੋਇਆ। ਤੋ ਜਿਹੜਾ heart ਅਟੈਕ ਦੀ ਪ੍ਰੋਬਲਮ ਹੈ ਜਾਂ ਬ੍ਰੇਨ ਦੀ ਤੁਹਾਡੀ ਪ੍ਰੋਬਲਮ ਹੈ, ਜਿਹਨੂੰ heart ਅਟੈਕ ਜਾਂ ਸਟ੍ਰੋਕ ਜਿਹੜੀ ਆਪਾਂ ਕਹਿੰਦੇ ਆਉਂਦੀ ਹੈ, ਇਹਦਾ ਵੀ ਵੱਡਾ ਕਾਰਨ ਤੁਹਾਡੀਆਂ ਨਾੜੀਆਂ ਦੇ ਅੰਦਰ ਸੋਜਨ ਹੈ। ਜਿਵੇਂ ਕੋਲੇਸਟ੍ਰੋਲ ਜੰਮਦਾ, ਕੈਲਸ਼ੀਅਮ ਜੰਮਦਾ, ਉਹ ਤੋਂ ਇਲਾਵਾ ਇਹਦੇ ਅੰਦਰ ਸੋਜਨ ਜਿਹੜੀ ਹੈ ਉਹ ਇੱਕ ਬਹੁਤ ਵੱਡਾ ਜਿਹੜਾ ਕਾਰਨ ਹੈ ਇਹਦੇ ਕਰਕੇ। ਔਰ ਤੁਹਾਡੀ ਜਿਹੜੀ ਹਲਦੀ ਹੈ ਇਹ ਬਹੁਤ ਬੈਨੀਫਿਟ ਕਰਦੀ ਹੈ ਅੰਦਰਲੇ ਸੋਜੇ ਨੂੰ ਘਟਾਉਣ ਵਾਸਤੇ। ਤੋ ਹਲਦੀ blood ਬ੍ਰੇਨ ਬੈਰੀਅਰ ਵੀ ਕ੍ਰਾਸ ਕਰਦੀ ਹੈ ਔਰ ਦਿਮਾਗ ਦੇ ਅੰਦਰ ਜਿਹੜੇ ਹੈਪੀ ਹਾਰਮੋਨਸ ਹੈ, ਸੈਰੋਟੋਨਿਨ ਔਰ ਡੋਪਾਮਾਈਨ, ਉਹਨਾਂ ਨੂੰ ਵੀ ਬਣਾਉਣ ਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੈ। ਉਹਦੇ ਨਾਲ ਜਿਹੜਾ ਸਾਨੂੰ ਡਿਪਰੈਸ਼ਨ ਹੈ ਉਹਦੇ ਤੋਂ ਵੀ ਬਾਹਰ ਕੱਢਣ ਦੇ ਵਿੱਚ ਹਲਦੀ ਦਾ ਬਹੁਤ ਵੱਡਾ ਰੋਲ ਹੈ। ਲੇਕਿਨ ਜਿਵੇਂ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਨਾ, ਹਲਦੀ ਦੇ ਇੰਨੇ ਸਾਰੇ ਗੁਣ ਨੇ ਜਿਹੜੇ ਮਤਲਬ ਗਿਣਾਉਂਦੇ ਗਿਣਾਉਂਦੇ ਅਸੀਂ ਥੱਕ ਜਾਂਗੇ। ਉਸ ਤਰ੍ਹਾਂ ਹੀ ਇਹਦਾ ਜਿਹੜਾ ਜ਼ਿਆਦਾ ਸੇਵਨ ਹੈ ਉਹਦੇ ਨੁਕਸਾਨ ਵੀ ਉਹ ਹੈਗੇ ਨੇ। ਉਹ ਮਤਲਬ ਜੇ ਤੁਸੀਂ ਚਮਚ ਭਰ ਭਰ ਕੇ ਇਹਨੂੰ ਐਜ਼ ਅ ਸਪਲੀਮੈਂਟ ਲੈਣਾ ਸ਼ੁਰੂ ਕਰੋ ਤਾਂ ਉਹਦੇ ਨੁਕਸਾਨ ਵੀ ਨੇ। ਜਿਵੇਂ ਗਠੀਏ ਦੇ ਵਿੱਚ ਜੇ ਤੁਸੀਂ ਥੋੜਾ ਥੋੜਾ ਲੈਂਦੇ ਹੋ ਖਾਣੇ ਦੇ ਵਿੱਚ ਤਾਂ ਇਹਦਾ ਬਹੁਤ ਬੈਨੀਫਿਟ ਹੈ, ਤੁਹਾਡੇ ਪੇਨਸ ਨੂੰ ਰਿਲੀਵ ਕਰੂਗਾ, ਸੋਜਨ ਨੂੰ ਰਿਲੀਵ ਕਰੂਗਾ। ਲੇਕਿਨ ਜੇ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਐਜ਼ ਅ ਸਪਲੀਮੈਂਟ ਉਹਨੂੰ ਲੈਣਾ ਸ਼ੁਰੂ ਕਰ ਦਿਓ ਤਾਂ ਜਿਹੜੀ ਹਲਦੀ ਹੈ ਇਹ ਆਇਰਨ ਦੀ ਅਬਜ਼ੌਰਪਸ਼ਨ ਨੂੰ ਰੋਕਦੀ ਹੈ। ਜਿਹੜਾ ਆਇਰਨ ਹੈ ਉਹ ਬਹੁਤ ਜ਼ਰੂਰੀ ਹੈ blood ਦੇ ਵਿੱਚ ਹੀਮੋਗਲੋਬਿਨ ਬਣਾਉਣ ਵਾਸਤੇ, ਹੈ ਨਾ।
ਤੋ ਜਿਹੜੇ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ, ਆਰਥਰਾਈਟਿਸ ਹੈ ਜਿਨ੍ਹਾਂ ਨੂੰ, ਠੀਕ ਹੈ, ਜੇ ਉਹ ਚਮਚ ਭਰ ਭਰ ਕੇ ਇਹਦੇ ਹਲਦੀ ਦੇ ਘੋਲ ਘੋਲ ਕੇ ਪੀ ਲੈਣਗੇ, ਠੀਕ ਹੈ, ਦਰਦ ਦਾ ਮਾੜਾ ਮੋਟਾ ਫਰਕ ਪਊਗਾ, ਲੇਕਿਨ ਉਹਨਾਂ ਦਾ ਐਚ ਬੀ ਘਟਣਾ ਸ਼ੁਰੂ ਹੋ ਜਾਊਗਾ। ਤੇ ਉਹ ਉਹਦੇ ਨਾਲ ਕੀ ਹੈ, ਤੁਹਾਡਾ ਜਿਹੜਾ blood ਹੈ ਉਹ ਤਾਕਤ ਪੂਰੀ ਨਹੀਂ ਤੁਹਾਡੀ ਬਣਨੀ। ਤੋ ਜਿਨ੍ਹਾਂ ਨੂੰ ਗਠੀਆ ਹੈ ਉਹਨਾਂ ਨੂੰ ਹਲਦੀ ਖਾਣੇ ਦੇ ਵਿੱਚ ਥੋੜ੍ਹੀ ਥੋੜ੍ਹੀ ਜ਼ਰੂਰ ਲੈਣੀ ਚਾਹੀਦੀ ਹੈ, ਮਸਾਲੇ ਦੀ ਸ਼ਕਲ ਦੇ ਵਿੱਚ ਭੁੰਨਿਆ ਹੋਇਆ ਪ੍ਰੋਪਰ ਤੇਲ ਤੇ ਕਾਲੀ ਮਿਰਚ ਦੇ ਨਾਲ ਜਿਹੜਾ ਪ੍ਰੋਪਰ ਬਣਿਆ ਹੋਇਆ ਤੁਹਾਡਾ ਮਸਾਲਾ, ਲੇਕਿਨ ਉਹਨੂੰ ਐਜ਼ ਅ ਸਪਲੀਮੈਂਟ, ਮਤਲਬ ਚਮਚ ਭਰ ਭਰ ਕੇ ਤੁਸੀਂ ਦੁੱਧ 'ਚ ਘੋਲ ਕੇ ਜਾਂ ਉਵੇਂ ਜੇ ਉਹਨੂੰ ਤੁਸੀਂ ਰੈਗੂਲਰ ਲੈਂਦੇ ਹੋ ਤਾਂ ਨੁਕਸਾਨ ਕਰੂਗਾ, ਕਿਉਂਕਿ ਹਲਦੀ ਜਿਹੜੀ ਹੈ ਉਹ ਆਇਰਨ ਨੂੰ ਲਹੂ ਦੇ ਵਿੱਚ ਅਬਜ਼ੌਰਬ ਨਹੀਂ ਹੋਣ ਦਿੰਦੀ। ਤਾਂ ਜਦੋਂ ਆਇਰਨ ਅਬਜ਼ੌਰਬ ਨਹੀਂ ਹੁੰਦਾ ਤਾਂ ਤੁਹਾਡਾ ਹਿਊਮਨ ਹੀਮੋਗਲੋਬਿਨ ਘਟਦਾ, ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਤਾਕਤ ਘਟੂਗੀ। ਤਾਂ ਜਿਹੜੇ ਬੰਦਿਆਂ ਨੂੰ ਆਰਥਰਾਈਟਿਸ ਹੈ, ਗਠੀਏ ਦਾ ਰੋਗ ਹੈ, ਉਹਨਾਂ ਨੂੰ ਹਲਦੀ ਨੂੰ ਐਜ਼ ਅ ਸਪਲੀਮੈਂਟ ਨਹੀਂ ਲੈਣਾ ਚਾਹੀਦਾ, ਲੇਕਿਨ ਖਾਣੇ ਦੇ ਵਿੱਚ ਇਹਦੀ ਥੋੜ੍ਹੀ ਮਿਕਦਾਰ ਜ਼ਰੂਰ ਲੈਣੀ ਚਾਹੀਦੀ ਹੈ। ਔਰ ਦੂਸਰੀ ਜਿਹੜੀ ਬਹੁਤ ਇੰਪੋਰਟੈਂਟ ਚੀਜ਼ ਹੈ, ਜੇ ਤੁਸੀਂ ਔਰਤਾਂ ਦੇ ਵਿੱਚ ਦੇਖਦੇ ਹੋ ਜਦੋਂ ਪ੍ਰੈਗਨੈਂਟ ਨੇ, ਉਸ ਵੇਲੇ ਹਲਦੀ ਬਿਲਕੁਲ ਨਹੀਂ ਲੈਣੀ ਚਾਹੀਦੀ, ਕਿਉਂਕਿ ਅਬੋਰਟੀਫਿਕੈਂਟ ਹੈ, ਇਹਦੇ ਨਾਲ ਅਬੋਰਸ਼ਨ ਤੱਕ ਵੀ ਤੁਹਾਡਾ ਹੋ ਸਕਦਾ। ਮਤਲਬ ਚਮਚ ਭਰ ਭਰ ਕੇ ਨਹੀਂ ਲੈਣੀ ਚਾਹੀਦੀ, ਥੋੜ੍ਹੀ ਕੁਆਂਟੀਟੀ ਦੇ ਵਿੱਚ ਖਾਣੇ ਦੇ ਵਿੱਚ ਤਾਂ ਹਰ ਹਾਲਤ ਦੇ ਵਿੱਚ ਇਹਨੂੰ ਤੁਸੀਂ ਲੈਣਾ ਹੀ ਲੈਣਾ, ਪ੍ਰੋਪਰ ਭੁੰਨਿਆ ਹੋਇਆ ਥੋੜ੍ਹਾ, ਉਹ ਤਾਂ ਤੁਹਾਨੂੰ ਹਰ ਤਰ੍ਹਾਂ ਦਾ ਬੈਨੀਫਿਟ ਦਊਗਾ, ਲੇਕਿਨ ਚਮਚ ਭਰ ਭਰ ਕੇ ਸਪਲੀਮੈਂਟ, ਹਾਂ ਜਦੋਂ ਤੁਹਾਨੂੰ ਕੋਈ ਚੋਟ ਲੱਗ ਗਈ, ਹੋਰ ਹੋ ਗਿਆ, ਉਦੋਂ ਠੀਕ ਹੈ, ਲੇਕਿਨ ਰੈਗੂਲਰ ਗਠੀਏ ਦੇ ਵਿੱਚ ਪ੍ਰੋਬਲਮ ਕਰੂਗਾ, ਪ੍ਰੈਗਨੈਂਟ ਵੂਮਨ ਦੇ ਵਿੱਚ ਇਹ ਪ੍ਰੋਬਲਮ ਕਰੂਗੀ ਇਹ। ਤੇ ਤੀਸਰੀ ਜਿਹੜੇ ਲੋਕ ਨੇ ਜਿਨ੍ਹਾਂ ਦੇ ਅੰਦਰ ਪ੍ਰੋਬਲਮ ਹੁੰਦੀ ਹੈ, ਜਿਨ੍ਹਾਂ ਦਾ ਲਹੂ ਪਤਲਾ ਹੁੰਦਾ ਔਰ ਉਹਨਾਂ ਦਾ ਛੇਤੀ ਛੇਤੀ ਲਹੂ ਜੰਮਦਾ ਨਹੀਂ, ਤੋ ਇਹਨੂੰ ਬਲੀਡਿੰਗ ਡਿਸਆਰਡਰ ਕਹਿੰਦੇ ਨੇ। ਤੇ ਜਿੱਥੇ ਹਲਦੀ ਜਿਹੜੀ ਹੈ ਪ੍ਰੋਪਰ ਮਿਕਦਾਰ ਦੇ ਵਿੱਚ ਪ੍ਰੋਪਰ ਢੰਗ ਨਾਲ ਭੁੰਨੀ ਹੋਈ ਬਣੀ ਹੋਈ ਜੇ ਤੁਸੀਂ ਲਓ ਤਾਂ ਤੁਹਾਡੇ ਲਹੂ ਨੂੰ ਪਤਲਾ ਰੱਖਦੀ ਹੈ ਤਾਂ ਕਿ ਤੁਹਾਡਾ blood ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹੇ, ਹੋਰ ਬਹੁਤ ਸਾਰੇ ਫਾਇਦੇ ਰਹਿਣ। ਲੇਕਿਨ ਜਿਨ੍ਹਾਂ ਦੇ ਵਿੱਚ ਆਲਰੇਡੀ blood ਪਤਲਾ ਹੋਣ ਦਾ ਖਤਰ, ਮਤਲਬ ਬਿਮਾਰੀ ਹੈ ਜਿਨ੍ਹਾਂ ਨੂੰ, ਜੇ ਉਹ ਚਮਚ ਭਰ ਭਰ ਕੇ ਹਲਦੀ ਲੈਣਗੇ ਤਾਂ ਉਹਨਾਂ ਨੂੰ ਉਹਨੂੰ ਹੋਰ ਜ਼ਿਆਦਾ ਪਤਲਾ ਕਰਕੇ ਤਾਂ ਹੋਰ ਜ਼ਿਆਦਾ ਉਹਨਾਂ ਨੂੰ ਲੋ blood ਪ੍ਰੈਸ਼ਰ ਦੀ ਔਰ ਹੋਰ ਪ੍ਰੋਬਲਮਸ ਆ ਸਕਦੀਆਂ, ਜਿਨ੍ਹਾਂ ਦਾ ਮਤਲਬ ਲਹੂ ਜੰਮਦਾ ਨਹੀਂ ਹੈਗਾ। ਬਲੀਡਿੰਗ ਡਿਸਆਰਡਰ ਵਾਲਿਆਂ ਵਾਸਤੇ ਹਲਦੀ ਐਜ਼ ਅ ਸਪਲੀਮੈਂਟ ਜਿਹੜਾ ਉਹ ਬਹੁਤ ਖਤਰਨਾਕ ਹੈ, ਉਹਨਾਂ ਨੂੰ ਨਹੀਂ ਲੈਣਾ ਚਾਹੀਦਾ। ਲੇਕਿਨ ਮੈਂ ਬਾਰ-ਬਾਰ ਕਹਿ ਰਿਹਾ ਕਿ ਅਤੀ ਨਹੀਂ ਕਰਨੀ ਹੈਗੀ, ਖਾਣੇ ਦੇ ਵਿੱਚ ਜਿਹੜਾ ਹੈਗਾ ਇਹ ਇਹਨੂੰ ਐਡ ਕਰਨਾ ਜਿਹੜਾ ਉਹ ਬਹੁਤ ਬਹੁਤ ਜ਼ਰੂਰੀ ਹੈ। ਤੇ ਉਹ ਉਹ ਤਾਂ ਤੁਹਾਨੂੰ ਖਾਣਾ ਹੀ ਖਾਣਾ, ਕਿਉਂਕਿ ਕਿਤੇ ਇਹ ਨਾ ਸਮਝ ਲੈਣਾ ਕਿ ਵੀ ਹਲਦੀ ਬੰਦ ਹੀ ਕਰ ਦਈਏ।
ਚੌਥਾ, ਜਿਨ੍ਹਾਂ ਨੂੰ kidney ਸਟੋਨ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ kidney ਦੇ ਅੰਦਰ ਉਹ ਬਣਦੇ ਨੇ, ਉਹਨਾਂ ਨੂੰ ਵੀ ਹਲਦੀ ਸਪਲੀਮੈਂਟ ਦੀ ਤਰ੍ਹਾਂ ਨਹੀਂ ਲੈਣਾ ਚਾਹੀਦਾ। ਮਤਲਬ ਹਲਦੀ ਦੇ ਜਿਵੇਂ ਕੈਪਸੂਲ ਆਉਂਦੇ ਨੇ ਜਾਂ ਤੁਸੀਂ ਭਰ ਭਰ ਕੇ ਚਮਚ ਉਹਦੇ ਪਾ ਕੇ ਉਹਨੂੰ ਖਾਓ ਨਾ, ਤੋ ਹਲਦੀ ਦੇ ਵਿੱਚ ਆਕਜ਼ਲੇਟਸ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹਦੀ ਵਜ੍ਹਾ ਨਾਲ ਹੀ ਜਿਹੜੀ ਪਥਰੀ ਹੈ ਉਹ ਉਹ ਬਣਦੀ ਹੈ। ਤੋ ਪਥਰੀ ਬਣਨ ਦੇ ਜਿਹੜੇ ਤੁਹਾਡੇ ਜਿਨ੍ਹਾਂ ਦੇ ਬਣ ਰਹੇ ਨੇ, ਉਹਨਾਂ ਨੂੰ ਹੋਰ ਜ਼ਿਆਦਾ ਪ੍ਰੋਬਲਮ ਆਊਗੀ। ਔਰ ਸਿਰਫ kidney ਨਹੀਂ, ਗੋਲ ਬਲੈਡਰ ਦੇ ਵਿੱਚ ਵੀ ਜੇ ਪਥਰੀ ਬਣਦੀ ਹੈ ਤਾਂ ਵੀ ਹਲਦੀ ਨੂੰ ਐਜ਼ ਅ ਸਪਲੀਮੈਂਟ ਨਹੀਂ ਲੈਣਾ ਤੁਹਾਨੂੰ ਚਾਹੀਦਾ। ਤੋ ਇਸ ਇਸ ਤਰ੍ਹਾਂ ਇਹ ਸਾਨੂੰ ਸਮਝਣਾ ਪਊਗਾ, ਇਹ ਸਾਨੂੰ ਸਮਝ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ ਕਿ ਜਿਹੜਾ ਹਲਦੀ ਹੈ ਜਾਂ ਕੋਈ ਵੀ ਚੀਜ਼ ਹੈ, ਉਹਨੂੰ ਸਹੀ ਢੰਗ ਨਾਲ, ਸਹੀ ਮਾਤਰਾ ਦੇ ਵਿੱਚ ਔਰ ਸਹੀ ਚੀਜ਼ਾਂ ਦੇ ਨਾਲ ਉਹਦਾ ਯੋਗ ਬਣਾ ਕੇ ਹੀ ਲੈਣਾ ਚਾਹੀਦਾ। ਜੇ ਅਸੀਂ ਅਤਵਾਦ ਕਰ ਦਾਂਗੇ ਕਿਸੇ ਵੀ ਚੀਜ਼ ਦਾ, ਉਹ ਸਾਨੂੰ ਨੁਕਸਾਨ ਔਰ ਬਹੁਤ ਨੁਕਸਾਨ ਸਾਨੂੰ ਦੇ ਸਕਦੀ ਹੈ। ਤੋ ਆਪਣੇ ਖਾਣੇ ਦੇ ਵਿੱਚ ਹਲਦੀ ਨੂੰ ਜ਼ਰੂਰ ਐਡ ਕਰੋ। ਔਰ ਸਭ ਤੋਂ ਜ਼ਿਆਦਾ ਜਿਹੜੀ ਮਿਹਨਤ ਜਿਹਦੇ ਤੇ ਲੱਗਦੀ ਹੈ, ਉਹ ਲੱਗਦੀ ਹੈ ਜਿਹਨੂੰ ਅਸੀਂ ਤੜਕਾ ਕਹਿੰਦੇ ਆ, ਮਸਾਲਾ ਕਹਿੰਦੇ ਆ। ਸਾਰੀ ਮਿਹਨਤ ਹੀ ਉਹਦੇ ਤੇ ਲੱਗਦੀ ਹੈ ਔਰ ਸਾਰੇ ਮਸਾਲੇ ਔਰ ਸਾਰੀਆਂ ਔਸ਼ਧੀਆਂ ਉਹਦੇ ਵਿੱਚ ਹੀ ਹੁੰਦੀਆਂ ਨੇ। ਜਿਹੜੀਆਂ ਸਬਜ਼ੀਆਂ ਜਾਂ ਜੇ ਅਸੀਂ ਨਾਨ ਵੈਜ ਖਾਂਦੇ ਆ, ਚਿਕਨ, ਮਟਨ, ਉਹ ਤਾਂ ਉਹਦੇ 'ਚ ਐਡ ਹੁੰਦਾ। ਤੋ ਜਿਹੜਾ ਪ੍ਰਾਚੀਨ ਤਰੀ ਪੇਸਟ ਅਸੀਂ ਬਣਾਇਆ, ਉਹ ਬੜੀ ਸੋਚ ਸਮਝ ਕੇ ਸਾਰੇ ਇਨਗਰੀਡੀਐਂਟਸ ਦੇ ਦੇ ਨੂੰ ਪਹਿਲੂਆਂ ਨੂੰ ਨਾਪ ਤੋਲ ਕੇ ਉਸ ਹਿਸਾਬ ਨਾਲ ਤਿਆਰ ਕਰਿਆ। ਇਹ ਦੋ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਉਪਲਬਧ ਹੈ। ਇੱਕ ਤਾਂ ਨੌ ਸੌ ਗ੍ਰਾਮ ਦਾ ਜਾਰ ਹੈ ਜਿਹੜਾ ਪ੍ਰੋਪਰ ਉੱਪਰੋਂ ਸੀਲਡ ਹੁੰਦਾ ਇਹ ਹੈਗਾ। ਇਹਦੇ ਵਿੱਚ ਕਿਉਂਕਿ ਤੇਲ ਹੁੰਦਾ ਜਾਂ ਘਿਓ ਹੁੰਦਾ, ਦੋ ਤਰ੍ਹਾਂ ਤਿੰਨ ਤਰ੍ਹਾਂ ਦਾ ਬਣਦਾ ਇਹ, ਇੱਕ ਦੇਸੀ ਘਿਓ ਦੇ ਵਿੱਚ ਤੇ ਜਾਂ ਸਰੋਂ ਦੇ ਤੇਲ ਦੇ ਵਿੱਚ ਤੇ ਜਾਂ ਤਿਲ ਦੇ ਤੇਲ ਦੇ ਵਿੱਚ। ਇਹਦੇ ਵਿੱਚ ਤੇਲ ਔਰ ਨਮਕ, ਸੇਂਦਾ ਨਮਕ ਜਿਹੜਾ ਅਸੀਂ ਪਾਉਂਦੇ ਆ, ਉਹਦੇ ਕਰਕੇ ਇਹ ਵੈਸੇ ਹੀ ਬਾਹਰ ਪਿਆ ਵੀ, ਸ਼ੈਲਫ ਦੇ ਉੱਤੇ ਵੀ ਪਿਆ ਤੁਹਾਡਾ ਵੀਹ ਤੀਹ ਦਿਨ, ਵੀਹ ਪੱਚੀ ਦਿਨ ਤਾਂ ਵੈਸੇ ਹੀ ਨਹੀਂ ਖਰਾਬ ਹੁੰਦਾ। ਜੇ ਇਹਨੂੰ ਫਰਿੱਜ ਦੇ ਵਿੱਚ ਤੁਸੀਂ ਰੱਖ ਲਓ ਤਾਂ ਦੋ ਮਹੀਨੇ ਦੀ ਲਾਈਫ ਹੈ, ਤੇ ਜੇ ਫਰੀਜ਼ਰ ਦੇ ਵਿੱਚ ਰੱਖ ਲਓ ਤਾਂ ਇਹਦੀ ਲਾਈਫ ਤਿੰਨ ਮਹੀਨੇ ਤੱਕ ਚਲੀ ਜਾਂਦੀ ਹੈ। ਔਰ ਫਰੀਜ਼ਰ ਦੇ ਵਿੱਚ ਰੱਖਣ ਵਾਸਤੇ ਹਰ ਵਾਰੀ ਜਾਰ ਖਰੀਦਣ ਦੀ ਲੋੜ ਨਹੀਂ। ਇਸ ਤਰ੍ਹਾਂ ਦਾ ਪਾਊਚ ਜਿਹੜਾ ਕਿ ਰੀਫਿਲ ਪਾਊਚ ਹੈ, ਇਹਦੀ ਕੀਮਤ ਵੀ ਘੱਟ ਹੈ ਕਿਉਂਕਿ ਜਾਰ ਦੀ ਕੀਮਤ ਹਰ ਵਾਰੀ ਦੇਣ ਦੀ ਲੋੜ ਨਹੀਂ। ਔਰ ਇਹ ਫਰੀਜ਼ਰ ਦੇ ਵਿੱਚ ਇਹ ਸਾਢੇ ਚਾਰ ਸੌ ਗ੍ਰਾਮ ਦਾ ਵਜ਼ਨ ਹੈ ਔਰ ਇਸ ਤਰ੍ਹਾਂ ਜੇ ਤੁਸੀਂ ਲਗਾਓ ਤਾਂ ਖੂਬ ਸਾਰਾ ਤੁਹਾਡੇ ਫਰੀਜ਼ਰ ਦੇ ਅੰਦਰ ਆ ਸਕਦਾ। ਜਿਹੜੇ ਓਵਰਸੀਜ਼, ਜਿਹੜੇ ਮੁਲਕ ਤੋਂ ਬਾਹਰ ਬੈਠੇ ਨੇ, ਉਹਨਾਂ ਵਾਸਤੇ ਇਹਨੂੰ ਸਟੋਰ ਕਰਨਾ ਆਸਾਨ ਹੈ ਤੇ ਜਾਰ ਦੇ ਵਿੱਚ ਵੀ ਇਹ ਅਵੇਲੇਬਲ ਹੈ। ਤੋ ਇਹ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ।
ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਆਪਣਾ WhatsApp number ਦਊਂਗਾ, ਉਹਦੇ ਤੇ ਤੁਸੀਂ ਆਪਣਾ ਨਾਮ ਔਰ ਐਡਰੈਸ ਸ਼ੇਅਰ ਕਰੋ, ਅਸੀਂ ਤੁਹਾਨੂੰ ਇਹਨੂੰ ਕੂਰੀਅਰ ਕਰਾ ਦਾਂਗੇ। ਤੋ ਇਹਦੇ ਵਿੱਚ ਬਹੁਤ ਸਾਰੀਆਂ ਆਮ ਜਿਹੀਆਂ ਚੀਜ਼ਾਂ ਨੇ ਸਾਰੀਆਂ। ਸਵਾਦ ਪਹਿਲੀ ਗੱਲ ਤਾਂ ਜਿਹੜਾ ਪ੍ਰਾਚੀਨ ਸਾਡਾ ਟੇਸਟ ਸੀਗਾ, ਉਹ ਅੱਜ ਕੱਲ੍ਹ ਦੇ ਰੈਸਟੋਰੈਂਟ ਔਰ ਮਾਡਰਨ ਟੇਸਟ ਤੋਂ ਕਿਤੇ ਜ਼ਿਆਦਾ ਅੱਗੇ ਹੈ। ਸਰ੍ਹੋਂ ਦਾ ਤੇਲ ਕਈ ਲੋਕਾਂ ਨੂੰ ਬਹੁਤ ਪਸੰਦ ਹੈ ਤੇ ਦੇਸੀ ਘਿਓ ਕਈਆਂ ਨੂੰ ਬਹੁਤ ਪਸੰਦ ਹੈ। ਤਿਲ ਦਾ ਤੇਲ ਹੋ ਸਕਦਾ ਟੇਸਟ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਹੋਵੇ, ਲੇਕਿਨ ਲਾਜਵਾਬ ਟੇਸਟ ਹੈ, ਕਨਵੀਨੀਅੰਸ ਬਹੁਤ ਹੈ। ਤੁਸੀਂ ਇਹਨੂੰ ਪਾਓ, ਉਹਦੇ ਵਿੱਚ ਸਬਜ਼ੀ ਪਾਓ ਜਾਂ ਚਿਕਨ ਪਾਓ, ਤੇ ਪੰਦਰਾਂ ਮਿੰਟ ਦੇ ਵਿੱਚ ਤੁਹਾਡਾ ਤਿਆਰ ਹੈ। ਗ੍ਰੇਵੀ ਜਿਹੇ ਜਿਹੀ ਮਰਜ਼ੀ, ਤਰੀ ਪਤਲੀ ਜਾਂ ਗਾੜ੍ਹੀ ਤੁਸੀਂ ਬਣਾ ਸਕਦੇ ਹੋ, ਪੁਲਾਓ ਬਣਾ ਸਕਦੇ ਹੋ, ਬਿਰਿਆਨੀ ਬਣਾ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਇੱਕ ਸਵਾਲ ਦੇ ਨਾਲ ਛੱਡੂੰਗਾ, ਮੇਰੀਆਂ ਬੀਬੀਆਂ ਭੈਣਾਂ ਭਰਾ ਵੀ ਬਣਾਉਂਦੇ ਹੋਣਗੇ ਖਾਣਾ, ਤੁਸੀਂ ਮੈਨੂੰ ਕਮੈਂਟ ਕਰਕੇ ਇਹ ਦੱਸਿਓ ਕਿ ਤੁਸੀਂ ਹਲਦੀ ਖਾਣਾ ਬਣਾਉਣ ਵੇਲੇ, ਸਬਜ਼ੀ ਬਣਾਉਣ ਵੇਲੇ ਕਿਸ ਵੇਲੇ ਪਾਉਂਦੇ ਹੋ ਔਰ ਕਿੰਨੀ ਪਾਉਂਦੇ ਹੋ, ਔਰ ਤੁਹਾਨੂੰ ਕੀ ਨਿਸ਼ਾਨੀ ਹੁੰਦੀ ਹੈ ਕਿ ਭੁੰਨ ਗਈ ਤੇ ਕੌੜੀ ਨਹੀਂ ਹੋਈ। ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ। ਅੱਜ ਵਾਲੀ ਵੀਡੀਓ ਦੇ ਵਿੱਚੋਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਕੁਝ ਨਵੀਆਂ ਚੀਜ਼ਾਂ ਜਾਣਨ ਜਾਣੀਆਂ ਹੋਣਗੀਆਂ ਤੁਸੀਂ, ਔਰ ਇਹਦੇ ਤੋਂ ਤੁਸੀਂ ਫਾਇਦਾ ਲਓਗੇ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ। ਸਭ ਦਾ ਮੰਗਲ ਹੋਵੇ।